ਤੇ ਗਮਾਡਾ ਦੇ ਕੁਝ ਅਫਸਰ ਇੱਥੇ ਅੱਜ ਹਾਜ਼ਰ ਹੋਏ ਨੇ। ਉਹਨਾਂ ਨੂੰ ਉਹਨਾਂ ਦੇ ਕੀਤੇ ਕਾਰਨਾਮੇ, ਪਿਛਲੇ 2012 ਤੋਂ ਅਲਾਟਮੈਂਟ ਹੋਈ, 13 ਸਾਲ ਬੀਤਣ ਦੇ ਬਾਵਜੂਦ ਵੀ ਇੱਥੇ ਅੱਜ ਤੱਕ ਕੋਈ ਵਾਟਰ ਸਪਲਾਈ ਨਹੀਂ ਹੈਗੀ ਉਹਨਾਂ ਦੀ। ਸੜਕਾਂ ਦੇ ਨਾਲ ਨਾਲ ਜਿਹੜੀ ਇੱਥੇ ਤੁਹਾਨੂੰ ਸੀਵਰੇਜ ਦੀ ਪ੍ਰੋਬਲਮ ਆਈ, ਸੀਵਰੇਜ ਅੱਜ ਤੱਕ ਨਹੀਂ ਬਣਾਇਆ ਗਿਆ। ਬਿਜਲੀ ਦੇ ਜਿਹੜੇ ਇੱਥੇ ਬਕਸੇ ਲੱਗਣੇ ਸੀ, ਅੱਜ ਤੱਕ ਕੋਈ ਬਿਜਲੀ ਦਾ ਇੱਥੇ ਬਕਸਾ ਨਹੀਂ ਲਗਾਇਆ ਗਿਆ। ਉਹ ਜਿਹੜੇ ਬਿਜਲੀ ਬੋਰਡ ਨੇ ਵੀ ਇੱਥੇ ਕਨੈਕਸ਼ਨ ਕੀਤੇ ਗਏ ਆ, ਜਿਹੜੇ ਬਿਜਲੀ ਦੇ ਬਕਸੇ ਨੇ, ਇਹ ਸਰਕਾਰ ਦੇ ਕਾਨੂੰਨ ਦੇ ਮੁਤਾਬਿਕ ਬਾਹਰ ਪੋਲ ਤੇ ਜਾਂ ਬਾਹਰ ਇੱਕ ਬਕਸਾ ਲਗਾ ਕੇ ਉਹਦੇ ਵਿੱਚ ਮੀਟਰ ਲਗਾਏ ਜਾਂਦੇ ਨੇ, ਉਹ ਵੀ ਇੱਥੇ ਨਹੀਂ ਕੀਤੇ ਜਾ ਰਹੇ। ਇਹਦੇ ਲਈ ਸਮੁੱਚਾ ਪੰਜਾਬ ਸਰਕਾਰ ਦਾ ਫੇਲ ਸਾਬਤ ਹੁੰਦਾ। ਉਹ ਫੇਲੀਅਰ ਜੇ ਸਾਬਤ ਹੁੰਦਾ ਤੇ ਸਿਰਫ ਦੰਗਾ ਪੀੜਤਾਂ ਵਾਸਤੇ ਸਾਬਤ ਹੁੰਦਾ। ਦੰਗਾ ਪੀੜਤਾਂ ਦੇ ਨਾਲ ਹੀ ਧੱਕਾ ਕੀਤਾ ਜਾ ਰਿਹਾ। ਸਰਕਾਰਾਂ ਆਪਣੇ ਕੰਨਾਂ 'ਚ ਰੂੰ ਪਾ ਕੇ ਬੈਠੀਆਂ ਨੇ। ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਸੀ ਕਿ ਲੁਧਿਆਣੇ ਦੀ ਤਰਜ਼ ਤੇ ਇਹ ਬੂਥ ਦਿੱਤੇ ਜਾਣੇ ਸੀ, ਉਹ ਤਰਜ਼ ਦੇ ਬੂਥ ਨਹੀਂ ਦਿੱਤੇ ਗਏ।
ਨਵੰਬਰ 1984 ਸਿੱਖ ਦੰਗਾ ਪੀੜਤਾਂ ਲਈ ਸੈਕਟਰ 77 ਦੇ ਵਿੱਚ ਰਾਖਵੀਂ ਰਿਜ਼ਰਵ ਰੱਖੀ ਗਈ ਜ਼ਮੀਨ ਕਿਸੇ ਵਰਤੋਂ ਵਿੱਚ ਨਹੀਂ ਆ ਰਹੀ। ਇੱਥੇ ਬਹੁਤ ਛੋਟੇ ਆਕਾਰ ਦੇ ਬੂਥ ਬਣਾਏ ਗਏ ਨੇ ਅਤੇ ਰਸਤਾ ਬਹੁਤ ਤੰਗ ਛੱਡਿਆ ਗਿਆ ਹੈ। ਦੰਗਾ ਪੀੜਤਾਂ ਦੀ ਅਪੀਲ ਉੱਤੇ ਅੱਜ ਮੋਹਾਲੀ ਦੇ ਐਸਡੀਐਮ, ਤਹਿਸੀਲਦਾਰ ਅਤੇ ਗਮਾਡਾ ਟੀਮ ਨੇ ਮੌਕੇ ਉੱਤੇ ਦੌਰਾ ਕਰਕੇ ਸਥਿਤੀ ਦਾ ਜਾਇਜ਼ਾ ਲਿਆ। ਦੰਗਾ ਪੀੜਤ ਜਥੇਬੰਦੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਭਾਟੀਆ ਨੇ ਦੱਸਿਆ ਕਿ ਸੈਕਟਰ 77 ਦੇ ਵਿੱਚ ਬਹੁਤ ਛੋਟੇ ਬੂਥ ਬਣਾਏ ਗਏ ਨੇ, ਜਦੋਂ ਕਿ ਮੁਰਗੀਆਂ ਦੇ ਖੁੱਡੇ ਵੀ ਇਸ ਤੋਂ ਵੱਡੇ ਹੁੰਦੇ ਨੇ। ਉਹਨਾਂ ਕਿਹਾ ਕਿ ਦੰਗਾ ਪੀੜਤ ਲੰਬੇ ਸਮੇਂ ਤੋਂ ਇਨਸਾਫ ਲਈ ਖੱਜਲ ਖੁਆਰ ਹੋ ਰਹੇ ਨੇ।
ਇਹ ਸੈਕਟਰ 77 ਔਰ ਇਹ 6 ਵਿੱਚ ਜਿਹੜੀ ਰਾਖਵੀਂ ਜਗ੍ਹਾ ਰੱਖੀ ਗਈ ਸੀ, ਉਹ ਜਗ੍ਹਾ ਦੇ ਵਾਸਤੇ ਡਿਪਟੀ ਕਮਿਸ਼ਨਰ ਨਾਲ ਪਿਛਲੇ ਕਾਫੀ ਸਮੇਂ ਤੋਂ ਸਾਡੀਆਂ ਮੀਟਿੰਗਾਂ ਚੱਲਦੀਆਂ ਆ ਰਹੀਆਂ ਸੀ, ਜਿਹਦੇ ਤਹਿਤ ਇਹ ਜਿਹੜੀ ਸੀ ਪਾਰਕਿੰਗ ਬਣਾਈ ਗਈ ਸੀ ਔਰ ਇਹ ਗਲੀ ਦੇ ਵਿੱਚ ਜਿਹੜੀਆਂ ਛੋਟੀਆਂ ਛੋਟੀਆਂ 4-4 ਫੁੱਟ ਦੀਆਂ ਗਲੀਆਂ, ਜਿਹੜੀਆਂ ਤੁਸੀਂ ਆਪਣੇ ਕੈਮਰੇ 'ਚ ਵੀ ਸ਼ੋਅ ਕਰੋ, ਇਹ 4-4 ਫੁੱਟ ਦੀਆਂ ਗਲੀਆਂ ਬਣਾਈਆਂ ਗਈਆਂ। ਇਹ ਅਸੀਂ ਦਿਖਾਣਾ ਚਾਹੇ ਸੀ ਅੱਜ, ਜਿਹਦੇ ਵਿੱਚ ਆਪਣਾ ਡਿਪਟੀ ਕਮਿਸ਼ਨਰ ਅਤੇ ਚੇਅਰਮੈਨ ਅਲਾਟਮੈਂਟ ਕਮੇਟੀ ਦੰਗਾ ਪੀੜਤਾਂ ਵਾਸਤੇ ਜਿਹੜੀ ਬਣਾਏ ਗਏ ਸੀ, ਡਿਪਟੀ ਕਮਿਸ਼ਨਰ ਜੀ ਨੇ ਇੱਕ ਕਮੇਟੀ ਬਣਾਈ ਸੀ। ਉਹ ਕਮੇਟੀ ਦੇ ਵਿੱਚ ਅੱਜ ਐਸਡੀਐਮ ਸਾਹਿਬ ਤੇ ਗਮਾਡਾ ਦੇ ਕੁਝ ਅਫਸਰ ਇੱਥੇ ਅੱਜ ਹਾਜ਼ਰ ਹੋਏ ਨੇ। ਉਹਨਾਂ ਨੂੰ ਉਹਨਾਂ ਦੇ ਕੀਤੇ ਕਾਰਨਾਮੇ, ਪਿਛਲੇ 2012 ਤੋਂ ਅਲਾਟਮੈਂਟ ਹੋਈ ਸੀ, 13 ਸਾਲ ਬੀਤਣ ਦੇ ਬਾਵਜੂਦ ਵੀ ਇੱਥੇ ਅੱਜ ਤੱਕ ਕੋਈ ਵਾਟਰ ਸਪਲਾਈ ਨਹੀਂ ਹੈਗੀ ਉਹਨਾਂ ਦੀ। ਜੇ ਬੂਥ ਨਹੀਂ ਬਣੇ ਤਾਂ ਵਾਟਰ ਸਪਲਾਈ ਨਾ ਹੋਣ ਕਰਕੇ ਨਹੀਂ ਬਣਾਏ। ਜੇ ਇੱਥੇ ਸੜਕਾਂ ਦੇ ਨਾਲ ਨਾਲ ਜਿਹੜੀ ਇੱਥੇ ਤੁਹਾਨੂੰ ਸੀਵਰੇਜ ਦੀ ਪ੍ਰੋਬਲਮ ਆਈ, ਸੀਵਰੇਜ ਅੱਜ ਤੱਕ ਨਹੀਂ ਬਣਾਇਆ ਗਿਆ। ਫਿਰ ਅੱਜ ਅਸੀਂ ਉਹਨਾਂ ਨੂੰ ਗੱਲ ਕਹੀ ਕਿ ਅਸੀਂ ਜਿਹੜਾ ਇਹ ਜਿਨ੍ਹਾਂ ਬੰਦਿਆਂ ਨੇ ਬੂਥ ਬਣਾਏ ਨੇ, ਉਹ ਆਪਾਂ ਆਪਣੇ ਬੂਥ ਤੋੜਨ ਨੂੰ ਤਿਆਰ ਹੈਗੇ ਆ, ਪਰ ਜਿਹੜੇ ਸੈਕਟਰਾਂ 'ਚ ਨਵੇਂ ਸੈਕਟਰ ਜਿੰਨੇ ਵੀ ਕੱਟੇ ਗਏ, ਕੱਲਾ ਦੰਗਾ ਪੀੜਤਾਂ ਦੇ ਨਾਲ ਤੁਸੀਂ ਧੱਕਾ ਨਾ ਕਰੋ ਕਿ 4 ਸਾਲ ਤੋਂ ਤੁਸੀਂ ਸਾਡੇ ਆ ਰਹੇ ਹੋ, ਤੁਸੀਂ ਧੱਕਾ ਨਾ ਕਰੋ, ਸਾਡੇ ਪਰਿਵਾਰਾਂ ਦੇ ਉੱਤੇ ਕੋਈ ਰਹਿਮ ਕਰੋ ਤੇ ਜਿਹੜੇ ਇਹ ਬੂਥ ਬਣਾ ਕੇ ਅਸੀਂ ਤੋੜਵਾਉਣ ਨੂੰ ਵੀ ਤਿਆਰ ਹੈਗੇ ਆ। ਸਾਡੀਆਂ ਜਿਹੜੀਆਂ ਸੜਕਾਂ ਨੇ, ਜਿਹੜੀਆਂ ਗਲੀਆਂ ਨੇ, ਉਹ ਵੱਡੀਆਂ ਕੀਤੀਆਂ ਜਿਸ ਤਰ੍ਹਾਂ ਬਾਕੀ ਸੈਕਟਰਾਂ ਦੇ ਵਿੱਚ ਆਲਰੇਡੀ ਕੀਤੀਆਂ ਗਈਆਂ ਨੇ। ਉਹਦੇ ਉੱਤੇ ਅਫਸਰਾਂ ਨੇ ਕਿਹਾ ਕਿ ਤੁਸੀਂ ਸੀਏ ਸਾਹਿਬ ਨੂੰ ਇੱਕ ਰਿਟਨ ਦਿਓ, ਅਸੀਂ ਉਹ ਰਿਟਨ ਵੀ ਕਮਿਸ਼ਨਰ ਸਾਹਿਬ ਮੇਰਾ ਫੈਸਲਾ ਵੀ ਲੈਣਗੇ। ਬਸ ਬਿਜਲੀ ਦੇ ਜਿਹੜੇ ਇੱਥੇ ਬਕਸੇ ਲੱਗਣੇ ਸੀ, ਅੱਜ ਤੱਕ ਕੋਈ ਬਿਜਲੀ ਦਾ ਇੱਥੇ ਬਕਸਾ ਨਹੀਂ ਲਗਾਇਆ ਗਿਆ। ਮੇਨ ਰੋਡ ਤਾਰਾਂ ਆ ਰਹੀਆਂ ਨੇ, ਜਿਹੜੀਆਂ ਤਾਰਾਂ ਤੁਸੀਂ ਆਪਣੇ ਕੈਮਰੇ ਦੇ ਰਾਹੀਂ ਉਹ ਵੀ ਦੇਖ ਸਕਦੇ ਹੈਗੇ ਹੋ ਕਿ ਕਿੰਨੀ ਦੂਰ ਤੋਂ ਬਿਜਲੀ ਦੇ ਕਨੈਕਸ਼ਨ ਛੋਟੀਆਂ ਤਾਰਾਂ ਦੇ ਨਾਲ ਹੈ, ਉਹ ਤਾਰਾਂ ਦਿਖਾਈਆਂ ਗਈਆਂ। ਔਰ ਜਿਹੜੇ ਬਿਜਲੀ ਬੋਰਡ ਨੇ ਜਿੰਨਾ ਵੀ ਇੱਥੇ ਕਨੈਕਸ਼ਨ ਕੀਤੇ ਗਏ ਆ, ਉਹ ਜਾਂ ਇਹ ਜਿਹੜੇ ਮੀਟਰ ਦੇ ਬਕਸੇ ਨੇ, ਇਹ ਸਰਕਾਰ ਦੇ ਕਾਨੂੰਨ ਦੇ ਮੁਤਾਬਿਕ ਬਾਹਰ ਪੋਲ ਤੇ ਜਾਂ ਬਾਹਰ ਇੱਕ ਬਕਸਾ ਲਗਾ ਕੇ ਉਹਦੇ ਵਿੱਚ ਮੀਟਰ ਲਗਾਏ ਜਾਂਦੇ ਨੇ, ਉਹ ਵੀ ਇੱਥੇ ਨਹੀਂ ਕੀਤੇ ਜਾ ਰਹੇ। ਇਹਦੇ ਲਈ ਸਮੁੱਚਾ ਪੰਜਾਬ ਸਰਕਾਰ ਦਾ ਫੇਲ ਸਾਬਤ ਹੁੰਦਾ। ਉਹ ਫੇਲਿਅਰ ਜੇ ਸਾਬਤ ਹੁੰਦਾ ਤੇ ਸਿਰਫ ਦੰਗਾ ਪੀੜਤਾਂ ਵਾਸਤੇ ਸਾਬਤ ਹੁੰਦਾ। ਦੰਗਾ ਪੀੜਤਾਂ ਦੇ ਨਾਲ ਹੀ ਧੱਕਾ ਕੀਤਾ ਜਾ ਰਿਹਾ। ਸਰਕਾਰਾਂ ਆਪਣੇ ਕੰਨਾਂ 'ਚ ਰੂੰ ਪਾ ਕੇ ਬੈਠੀਆਂ ਨੇ, ਕੋਰਟਾਂ ਉਹ ਕੇਸਾਂ ਦੀ ਸੁਣਵਾਈ ਤੇ 40 ਸਾਲ ਤੋਂ ਸਾਨੂੰ ਇਹ ਦੇਸ਼ ਇਨਸਾਫ ਨਹੀਂ ਦੇ ਰਿਹਾ। ਇਸ ਕਰਕੇ ਅੱਜ ਜਿਹੜੇ ਐਸਡੀਐਮ ਸਾਹਿਬ ਅਸੀਂ ਮੌਕਾ ਇੱਥੇ ਵਾਰਦਾਤਾਂ ਦੇ ਮੁਤਾਬਿਕ ਜੋ ਇੱਥੇ ਵਾਰਦਾਤਾਂ ਵੀ ਚੋਰੀ ਚਾਰੀਆਂ ਹੁੰਦੀਆਂ, ਉਹ ਵੀ ਦਿਖਾਈਆਂ ਗਈਆਂ। ਉਹਨੂੰ ਦੇਖਦੇ ਹੋਏ ਅੱਜ ਐਸਡੀਐਮ ਸਾਹਿਬ ਅਤੇ ਗਮਾਡਾ ਦੇ ਅਫਸਰ ਇੱਥੇ ਆਪਣੀ ਰਿਪੋਰਟ ਕਰਨ ਆਏ ਨੇ ਔਰ ਆਉਣ ਵਾਲੇ ਟਾਈਮ ਤੇ ਅਸੀਂ ਇਹ ਨੁਕਸਾਨ ਭੁਗਤਣ ਨੂੰ ਵੀ ਤਿਆਰ ਆ ਕਿ ਅਸੀਂ ਇਹ ਬੂਥ ਸਰਕਾਰ ਤੋੜ ਦੇਵੇ, ਅਸੀਂ ਦੁਬਾਰਾ ਬਣਾ ਲਾਂਗੇ, ਲੇਕਿਨ ਸਾਡੀਆਂ ਵਿਆਜਾਂ ਜਿਹੜਾ ਕਿ ਜਦੋਂ ਤੱਕ ਤੁਸੀਂ ਡਿਵੈਲਪਮੈਂਟ ਨਹੀਂ ਕੀਤੀ ਤੇ ਸਾਡੇ ਤੇ ਵਿਆਜ ਲਗਾਈ ਆ, ਉਹ ਵਿਆਜ ਖਤਮ ਕੀਤੀ ਜਾਏ। ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਸੀ ਕਿ ਲੁਧਿਆਣੇ ਦੀ ਤਰਜ਼ ਤੇ ਇਹ ਬੂਥ ਦਿੱਤੇ ਜਾਣੇ ਸੀ, ਉਹ ਤਰਜ਼ ਦੇ ਬੂਥ ਨਹੀਂ ਦਿੱਤੇ ਗਏ। ਇਹ ਬੂਥ ਵੀ ਨਹੀਂ ਹੈ, ਇਹ ਰੇਹੜੀ ਖੋਖਾ ਮਾਰਕੀਟ ਜਿਹੜੀ ਇਹ ਛੋਟੀ ਮਾਰਕੀਟ ਹੈ, ਮਿੰਨੀ ਮਾਰਕੀਟ, ਇਹ ਉਸ ਤਰਜ਼ ਤੇ ਵੀ ਨਹੀਂ ਦਿੱਤੀ ਗਈ। ਪਲੱਸ 2006 ਚ ਪੰਜਾਬ ਸਰਕਾਰ ਸੈਂਟਰ ਗਵਰਨਮੈਂਟ ਤੋਂ ਸਾਡੇ 200 ਬੂਥਾਂ ਤੇ ਪੈਸਾ ਲੈ ਚੁੱਕੀ ਆ ਔਰ ਸਾਨੂੰ ਡਿਵੈਲਪਮੈਂਟ ਦੇ ਨਾਮ ਤੇ ਅੱਜ ਤੱਕ ਇਹਨਾਂ ਨੇ 2006 ਤੋਂ ਲੈ ਕੇ ਅੱਜ ਤੱਕ ਇਹਦੇ ਸਾਲ ਜੋੜੇ ਜਾਣ ਤੇ ਸਾਨੂੰ ਹਨੇਰਾ ਨਾਲ ਧੱਕਾ ਕੀਤਾ ਜਾ ਰਿਹਾ। ਜਿਹੜਾ ਬੰਦਾ ਉਸ ਟਾਈਮ 45 ਸਾਲ ਦਾ ਸੀ, ਅੱਜ ਉਹ 80 ਸਾਲ ਦੇ ਕਰੀਬ ਹੋ ਗਿਆ। ਉਹ ਬੰਦਾ ਦੱਸਣ ਕਿ ਕਾਰੋਬਾਰ ਕਰਨ ਦੇ ਲਾਇਕ ਰਹਿ ਗਏ ਲੋਕ, ਪਰ ਉਹ ਆਪਣੇ ਨੂੰ ਅਜੇ ਕਾਰੋਬਾਰ ਨਹੀਂ ਕਰਵਾ ਸਕੇ। ਉਹਦਾ ਕਾਰਨ ਹੈ ਸਰਕਾਰ ਦੀਆਂ ਨਲਾਇਕੀਆਂ, ਸਰਕਾਰ ਦਾ ਇੱਥੇ ਡਿਵੈਲਪਮੈਂਟ ਨਾ ਹੋਣਾ ਔਰ ਸਾਡੇ ਪਰਿਵਾਰਾਂ ਦੇ ਨਾਲ ਧੱਕਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਨਸਾਫ ਲਈ ਖੱਜਲ ਖੁਆਰ ਹੋ ਰਹੇ ਲੋਕਾਂ ਦੀ ਕਦੋਂ ਸੁਣਵਾਈ ਹੋਵੇਗੀ ਅਤੇ ਕਦੋਂ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Nabaz e Punjab.